ਭਾਈ ਕਨ੍ਹਈਆ ਜੀ ਬਿਰਧ ਘਰ ਦੇ ਸੰਸਥਾਪਕ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਫਲਾਂ ਦੇ ਬੂਟੇ ਲਗਾਉਣ ਦੀ ਮੁਹਿੰਮ ਦੀ ਕੀਤੀ ਗਈ ਸ਼ੁਰੂਆਤ। ਵਾਤਾਵਰਣ ਅਤੇ ਪ੍ਰਕਿਰਤੀ ਪ੍ਰੇਮੀ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ, ਮੁਖੀ ਭਾਈ ਕਨ੍ਹਈਆ ਜੀ ਬਿਰਧ ਘਰ ਦੇ ਸੰਸਥਾਪਕ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਵਿਖੇ ਫਲਾਂ ਦੇ ਬੂਟੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸਕੂਲ ਪ੍ਰਿੰਸੀਪਲ ਅਵਤਾਰ ਸਿੰਘ ਅਤੇ ਸਕੂਲ ਦੇ ਵਿਦਿਆਰਥੀਆਂ ਨੇ ਇਕੱਠਿਆਂ ਰਲ ਕੇ ਸਕੂਲ ਵਿੱਚ ਅੰਗੂਰਾਂ ਦੀਆਂ ਵੇਲਾਂ, ਰੈੱਡ ਬੇਰੀ ਅਤੇ ਥਾਈਲੈਂਡ ਬੇਰੀ ਦੇ ਬੂਟੇ ਸਕੂਲ ਵਿੱਚ ਲਗਾਏ। ਇਸ ਮੌਕੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਨੇ ਵਿਦਿਆਰਥੀਆਂ ਅਤੇ ਪ੍ਰਿੰਸੀਪਲ ਸਾਹਿਬ ਨੂੰ ਇਹਨਾਂ ਬੂਟਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ ਦਿੱਤੀ ਅਤੇ ਆਪ ਨੇ ਕਿਹਾ ਕਿ ਅਸੀਂ ਵੀ ਇਹਨਾਂ ਬੂਟਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਇਸ ਮੌਕੇ ਆਪ ਨੇ ਦੱਸਿਆ ਕਿ ਫਲਾਂ ਦੇ ਬੂਟੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਅਤੇ ਲਗਭਗ 1500 ਸਰਕਾਰੀ ਸਕੂਲਾਂ ਵਿੱਚ ਫਲਾਂ ਦੇ ਬੂਟੇ ਲਗਾਏ ਜਾਣਗੇ ਅਤੇ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਅੱਜ ਤੁਹਾਡੇ ਦੁਆਰਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬੇ ਦੇ ਵਿੱਚ ਬੂਟੇ ਡੋਨੇਟ ਕੀਤੇ ਗਏ ਨੇ। ਕਿਹੜੇ-ਕਿਹੜੇ ਫਲ ਦੇ ਬੂਟੇ ਜਿਹੜੇ ਆ ਇਹਨਾਂ ਬੱਚਿਆਂ ਦੇ ਜ਼ਰੀਏ ਤੁਸੀਂ ਲਗਾ ਰਹੇ ਜੀ?
ਅਸੀਂ ਸਭ ਤੋਂ ਜਿਹੜਾ ਵਾ ਉਹ ਪਹਿਲਾਂ ਤਾਂ ਅੰਗੂਰਾਂ ਦੀ ਬਹੁਤ ਜਿਹੜੀ ਆ ਨਾ, ਅੱਗੇ ਹਰ ਘਰ ਦੇ ਵਿੱਚ ਹੁੰਦੇ ਸੀ। ਇਹਨਾਂ ਨੂੰ ਹੁਣ ਬੱਚਿਆਂ ਨੂੰ ਜਿੱਥੇ ਇੱਥੇ ਲਾਉਣ ਵਾਸਤੇ ਪ੍ਰੇਰਿਤ ਕੀਤਾ, ਉੱਥੇ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਣੇ ਘਰਾਂ 'ਚ ਵੀ ਇੱਕ ਇੱਕ ਕਲਮ ਜ਼ਰੂਰ ਲਾਓ। ਇਹਦੇ ਤੋਂ ਇਲਾਵਾ ਜਿਹੜੀਆਂ ਸੇਊ ਬੇਰੀ, ਜਦੋਂ ਆਪਾਂ ਨਿੱਕੇ ਹੁੰਦੇ ਪੜ੍ਹਦੇ ਹੁੰਦੇ ਹਾਂ ਤੇ ਕਿਸੇ ਦੇ ਘਰ ਵੀ ਹੋਣੀ ਤੇ ਜਾ ਕੇ ਚੋਰੀ ਛੱਪੇ ਅਸੀਂ ਉਹ ਖਾਣ ਦੇ ਚਾਹਵਾਨ ਤੇ ਇੱਕ ਬੜੀ ਵਧੀਆ ਓਵਲੇ ਦੀ ਮਠਿਆਈ ਤੇ ਹੈ ਇੱਕ ਟੌਨਿਕ ਹੈ। ਇਸ ਕਰਕੇ ਮਤਲਬ ਬਹੁਤੇ ਸਾਰੇ ਜਿਹੜੇ ਟੌਨਿਕ ਆ, ਉਹ ਤਕਰੀਬਨ ਉੱਤੇ ਪੜ੍ਹ ਕੇ ਵੇਖੋ, ਉਹਨਾਂ ਦੇ ਵਿੱਚ ਜਿਹੜੇ ਬੇਰੀਆਂ ਦਾ ਜਿਹੜਾ ਬਹੁਤ ਜ਼ਿਕਰ ਦਿੱਤਾ ਹੁੰਦਾ, ਉਹ 'ਚ ਕੋਈ ਛਿੱਲਾਂ ਦਾ, ਕੋਈ ਪੱਤਿਆਂ ਦਾ, ਕੋਈ ਫਲਾਂ ਦਾ ਜੂਸ ਉਹਨਾਂ ਦਾ ਜਿਹੜੇ ਉਹਨਾਂ ਦੇ ਵਿੱਚ। ਤੇ ਸਾਡੇ ਮਨ 'ਚ ਅੱਜ ਜਿਹੜੀ ਆ ਇੱਕ ਥਾਈਲੈਂਡ ਦੀ ਜਿਹੜੀ ਬੇਰੀ ਆ, ਥਾਈ ਬੇਰੀ, ਉਹਦਾ ਕੋਈ 100 ਗ੍ਰਾਮ ਦਾ ਘੱਟੋ ਘੱਟ ਦੱਸਦੇ ਆ ਵੀ ਇੱਕ ਜਿਹੜਾ ਵਾ ਇਹ ਫਲ ਹੁੰਦਾ। ਤੇ ਉਹ ਲੈ ਕੇ ਆਏ ਆ, ਕੋਈ ਅਸੀਂ ਜਿਹੜੀ ਆ ਰੈੱਡ ਬੇਰੀ ਲੈ ਕੇ ਆਏ ਆ। ਤੇ ਸਾਡੇ ਮਨ 'ਚ ਕੋਈ ਅੰਬਾਂ ਦੇ ਬੂਟੇ ਆ, ਕੋਈ ਸਾਡੇ ਕੋਲ ਜਿਹੜੇ ਆ ਬੇੜੇ ਆ, ਜਿਹੜੇ ਆਂਵਲੇ, ਹਰੜ ਬੇੜੇ, ਇਹੋ ਜਿਹੀ ਜਿਹੜੀਆਂ ਜਿਹੜੀਆਂ ਦਵਾਈਆਂ ਸੀ ਕੁਦਰਤੀ ਜਿਹੜੀਆਂ ਅਸੀਂ ਛੱਡ ਚੁੱਕੇ ਆ, ਤੇ ਇਹ ਉਹ ਤਿਆਰ ਕਰ ਰਹੇ ਆ। ਤੇ ਸਾਨੂੰ ਇੱਥੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਨੇ ਉੱਧਰ ਵੀ ਜਿਹੜਾ ਸੀ ਬੜਾ ਵਧੀਆ ਇਹਨਾਂ ਨੇ ਰਿਸਪੌਂਸ ਦਿੱਤਾ। ਇੱਥੇ ਕੋਈ ਘੱਟ ਤੋਂ ਘੱਟ ਮੇਰੇ ਖਿਆਲ 10 ਕਿੱਲੇ ਜ਼ਮੀਨ ਹੋਣੀ ਆ। ਤੇ ਇੱਥੇ ਬਹੁਤ ਵੱਡਾ ਇਹ ਪ੍ਰੋਗਰਾਮ ਹੋਣਾ ਵਾ। ਅਸੀਂ ਉੱਧਰ ਜੇ ਹੁਣ ਜਿੱਦਣ ਪ੍ਰੋਗਰਾਮ ਕੀਤਾ, ਕਿਉਂਕਿ ਅੱਜ ਜੇ ਹੁਣ ਨਾ ਕਰੀਏ ਤੇ ਫਿਰ ਜਿਹੜੀਆਂ ਅੰਗੂਰਾਂ ਦੀਆਂ ਵੇਲਾਂ ਵਾ, ਇਹ ਨਹੀਂ ਦੁਬਾਰਾ ਲੱਗ ਸਕਦੀਆਂ, ਇਹ ਲੱਗਣਗੀਆਂ ਇੱਕ ਸਾਲ ਨੂੰ। ਤੇ ਇਸ ਕਰਕੇ ਅਸੀਂ ਇਹ ਪਹਿਲਾਂ ਇਹ ਜਿਹੜਾ ਸੋਚਿਆ ਵੀ ਇਹਨੂੰ ਸ਼ੁਰੂਆਤ ਕਰ ਦਈਏ। ਇਸ ਤੋਂ ਇਲਾਵਾ ਜਿਹੜਾ ਵਾ ਉਸ ਦਿਨ JCB ਆਊਗੀ, ਉਹਦੇ ਨਾਲ ਜਿਹੜੇ ਸੁੱਕੇ ਬੂਟੇ ਹੋਣਗੇ, ਉਹ ਪੁੱਟੇ ਜਾਣਗੇ, ਸਫਾਈ ਕੀਤੀ ਜਾਊ ਤੇ ਵੱਖ-ਵੱਖ ਥਾਵਾਂ ਦੇ ਉੱਤੇ ਤੇ ਵੱਖ-ਵੱਖ ਕਾਫੀ ਇੱਥੇ ਘੱਟ ਤੋਂ ਘੱਟ ਜਿਹੜਾ 500-700 ਬੂਟਾ ਲਾਵਾਂਗੇ। ਇੱਕ ਤੇ ਪਰਿਆਵਰਨ, ਇੱਕ ਪ੍ਰਿੰਸੀਪਲ ਸਾਹਿਬ ਨੇ ਜਿਹੜਾ ਵਾ ਉਹ ਸਾਨੂੰ ਆਸ਼ਵਾਸਨ ਦਿੱਤਾ ਵੀ ਇਹਨਾਂ ਬੂਟਿਆਂ ਨੂੰ ਅਸੀਂ ਛੇਤੀ ਕੀਤੇ ਕੋਈ ਸੁੱਕਣ ਨਹੀਂ ਦਿਆਂਗੇ ਅਸੀਂ, ਇਹਨਾਂ ਨੂੰ ਪਾਣੀ, ਇਹਨਾਂ ਦੀ ਹਰ ਚੀਜ਼, ਤੇ ਅਸੀਂ ਵੀ ਮਗਰ ਕੇਅਰ ਕਰਾਂਗੇ, ਕਿਉਂਕਿ ਅਸੀਂ ਘੱਟ ਤੋਂ ਘੱਟ ਜਿਹੜਾ ਵਾ ਐਤਕਾਂ ਪ੍ਰੋਗਰਾਮ ਬਣਾਇਆ ਵੀ 500 ਸਕੂਲ ਦੇ ਵਿੱਚ ਅਸੀਂ ਘੱਟੋ ਘੱਟ ਜਿਹੜੇ ਆ ਇਹ ਬੂਟੇ ਲਾਵਾਂਗੇ। ਐਵੇਂ ਬੂਟੇ ਲਾਉਣ ਦਾ ਕੋਈ ਫਾਇਦਾ ਨਹੀਂ, ਫੋਟੋ ਲਵਾਈ ਤੇ ਗੱਲ ਖਤਮ ਹੋ ਗਈ ਤੇ ਮੁੜ ਕੇ ਬੂਟੇ ਵੱਲ ਧਿਆਨ ਨਹੀਂ ਦੇਣਾ, ਕਿਉਂਕਿ ਪਾਣੀ ਜਿਹੜੇ ਆ ਬੱਚਿਆਂ ਨੂੰ ਸਾਰਿਆਂ ਨੂੰ, ਜਿੱਦਾਂ ਇਹ ਫੁੱਲ ਆ ਸਾਡੇ, ਇਹਨਾਂ ਨੂੰ ਆਪਾਂ ਖੁਰਾਕ ਦਿੰਦੇ ਹਾਂ, ਇਸੇ ਤਰ੍ਹਾਂ ਇਹਨਾਂ ਨੂੰ ਬੇਨਤੀ ਕਰਨੀ ਆ ਕਿ ਤੁਸੀਂ ਵੀ ਪੁੱਤਰੋ ਇੱਕ ਇੱਕ ਬੂਟਾ ਹੀ ਭਾਵੇਂ ਜਿਹੜਾ ਪਾਲੋ, ਪਾਲੋ ਜ਼ਰੂਰ। ਇਹਨਾਂ ਨੂੰ ਗੁਰੂ ਸਮਝ ਕੇ ਅਸੀਂ ਇਹਨਾਂ ਕੋਲ ਇਹ ਬੇਨਤੀ ਲੈ ਕੇ ਆਏ ਹਾਂ, ਇਹਨਾਂ ਪ੍ਰਵਾਨ ਕੀਤੀ ਆ। ਬਹੁਤ ਬਹੁਤ ਧੰਨਵਾਦ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਭਾਗਾਂ ਭਰਿਆ ਦਿਨ ਹੈ। ਬਾਬਾ ਜੀ ਦੇ ਚਰਨ ਇਸ ਧਰਤੀ ਤੇ ਪਏ ਹੈ। ਚੱਬੇ ਸਕੂਲ ਦੇ ਵਿੱਚ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਵਾਤਾਵਰਣ ਪ੍ਰੇਮੀ ਬਾਬਾ ਜੀ ਨੂੰ ਮਿਲ ਕੇ ਮਨ ਖੁਸ਼ ਹੋ ਗਿਆ। ਬੱਚੇ ਫੁੱਲਾਂ ਦੀ ਤਰ੍ਹਾਂ ਇੱਥੇ ਜਿੱਥੇ ਖਿੜਦੇ ਨੇ, ਪੜ੍ਹਾਈ ਕਰਦੇ ਨੇ, ਮਿਡ ਡੇ ਮੀਲ ਦੀ ਵਰਤੋਂ ਕਰਦੇ ਨੇ, ਅੱਜ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਇਹ ਤਾਂਘ ਹੈ ਕਿ ਅਸੀਂ ਫਲਦਾਰ ਬੂਟੇ ਸਕੂਲ ਦੇ ਵਿੱਚ ਲਾਈਏ। ਸਕੂਲ ਦੇ ਵਿੱਚ ਹੀ ਨਹੀਂ, ਆਪਣੇ ਘਰ ਦੇ ਵਿੱਚ ਵੀ ਇਹ ਬੂਟੇ ਲਗਾਵਾਂਗੇ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਬੂਟਿਆਂ ਦੀ ਪਰਵਰਿਸ਼ ਕਰਾਂਗੇ। ਬਹੁਤ ਹੀ ਜਲਦੀ ਇਹਨਾਂ ਬੂਟਿਆਂ ਨੂੰ ਫਲ ਲੱਗਣਗੇ। ਵਾਤਾਵਰਨ ਨੂੰ ਬਚਾਉਣਾ ਅੱਜ ਦੁਨੀਆ ਭਰ ਦੀ ਸਭ ਤੋਂ ਵੱਡੀ ਸਮੱਸਿਆ ਹੈ। ਜਿੱਥੇ ਉਸ ਤੇ ਰਿਸਰਚ ਹੋ ਰਹੀ ਹੈ, ਉੱਥੇ ਇਸ ਤਰ੍ਹਾਂ ਦੇ ਬੁੱਧੀਜੀਵੀ ਬਾਬਾ ਜੀ, ਜਿਨ੍ਹਾਂ ਦੀ ਬਹੁਤ ਜ਼ਿਆਦਾ ਸਮਾਜ ਨੂੰ ਜ਼ਰੂਰਤ ਹੈ। ਮੈਂ ਦਿਲੋਂ ਧੰਨਵਾਦੀ ਹਾਂ ਬੱਚਿਆਂ ਵੱਲੋਂ, ਸਟਾਫ ਵੱਲੋਂ, ਜਿਨ੍ਹਾਂ ਨੇ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਅੱਜ ਫਲਦਾਰ ਬੂਟੇ ਸਾਡੇ ਸਕੂਲ ਦੇ ਵਿੱਚ ਲਗਾਏ।